ਜਿੱਦੇ ਸਿਹਤ ਮੰਤਰੀ ਆਇਆ ਸੀ, ਉਹਦੇ ਤੁਹਾਡੇ ਪਿੰਡ ਥੋੜੀ ਗਰਮਾ ਗਰਮੀ ਵੀ ਹੋਈ ਸੀ, ਉਹ ਕੀ ਚੱਕਰ ਹੋ ਗਿਆ ਸੀ?
ਉਹ ਭਾਜੀ ਉਹ ਮੈਨੂੰ ਤਾਂ ਮੈਂ ਤਾਂ ਆਪਣੇ ਪਿੱਛੇ ਕੋਈ ਬਾਹਰ ਦੇ ਬੰਦੇ ਸੀ, ਆਪਣੇ ਨਹੀਂ ਸੀ।
ਉਹ ਕੋਈ ਬਾਹਰ ਦਾ ਪਿੰਡ ਦਾ ਬੰਦਾ ਸੀ, ਉਹਨੇ ਬਾਹਰ ਦੇ ਪਿੰਡ ਦੇ ਨੇ ਅੱਗੋਂ ਰੇਹੜੀ ਲਾਤੀ, ਥੋੜਾ ਜਿਹਾ ਨੁਕਸਾਨ ਜ਼ਿਆਦਾ ਉਹਨੇ ਕਰਤਾ ਹੈ ਨਾ, ਸਾਡਾ ਪੈ ਗਿਆ ਟੈਂਡੀ ਵਾਲਾ ਪਿੰਡ ਗੰਦਾ ਹੈ। ਬਾਕੀ ਅਸੀਂ ਆਦੇ ਮਨ ਨੂੰ ਫੁੱਲਾਂ ਤਰਚਾਈ ਫਿਰੇ, ਪਰ ਜਦੋਂ ਬਾਹਰ ਦਾ ਬੰਦਾ ਕੋਈ ਵੀ ਹੈ ਨੁਕਸਾਨ ਕਰੇ ਨਾ ਤੇ ਬੰਦਾ ਕੁਝ ਨਹੀਂ ਕਰ ਸਕਦਾ।
ਇਹ ਹੁਣ ਦੁਬਾਰੇ ਤੁਹਾਡੇ ਜਦੋਂ ਤੁਸੀਂ ਬਾਈਆਂ ਤੀਆਂ ਬਾਅਦ ਆਏ ਹੋ, ਹੁਣ ਪ੍ਰਸ਼ਾਸਨ ਨੇ ਕੀ ਮਦਦ ਕੀਤੀ ਹੈ?
ਭਾਜੀ ਹੁਣ ਪ੍ਰਸ਼ਾਸਨ ਇਹ ਕਹਿੰਦਾ ਅਸੀਂ ਇਹ ਸਰਵਾ ਕਰਾਉਣੇ ਆ, ਜਿਨ੍ਹਾਂ ਦੇ ਘਰ ਡਿੱਗੇ ਆ ਜਾਂ ਕਿਵੇਂ ਵੀ ਡਿੱਗੇ ਆ, ਅਸੀਂ ਇੰਜੋ ਵਾਲੇ ਵਗੈਰਾ ਸਾਰਿਆਂ ਨੂੰ ਵੀ ਹੱਲ ਕਰਕੇ ਦਿੰਦੇ ਆ, ਤੁਹਾਡਾ ਜੋ ਵੀ ਨੁਕਸਾਨ ਹੋਇਆ ਅਸੀਂ ਤੁਹਾਡਾ ਇੱਕ ਇੱਕ ਚੀਜ਼ ਦਾ ਨੁਕਸਾਨ ਭਰਾਂਗੇ।
ਵਿਧਾਨ ਸਭਾ ਦੇ ਵਿੱਚ ਮੰਤਰੀ ਨੇ ਆਪ ਖੁਦ ਖੜ ਕੇ ਕਿਹਾ ਸੀ, ਕਹਿੰਦੇ ਵੀ ਸਾਡੀ ਪੂਰੀ ਤਿਆਰੀ ਆ, ਜੇ ਕਿਸੇ ਤਰ੍ਹਾਂ ਦੀ ਕੋਈ ਹੜ੍ਹਾਂ ਵਾਲੀ ਸਥਿਤੀ ਬਣਦੀ ਹੈ ਤਾਂ ਅਸੀਂ ਪੂਰੇ ਤਿਆਰ ਆ, ਸਾਡੇ ਕੋਲ ਸਾਰੇ ਪ੍ਰਬੰਧ ਨੇ। ਪਰ ਪ੍ਰਬੰਧ ਕੀ ਹੋਏ ਆ, ਮੇਰੇ ਨਾਲੋਂ ਵੱਧ ਤੁਸੀਂ ਝੱਲਿਆ।
ਕਿਹੜਾ ਪਾਣੀ ਹੈ, ਬਾਰਿਸ਼ਾਂ ਦਾ ਪਾਣੀ ਹੈ, ਨਾ ਕੋਈ ਭਗਵੰਤ ਮਾਨ ਦਾ ਆਪਦਾ ਪਾਣੀ ਹੈ, ਨਾ ਕਿਸੇ ਦਾ ਪਾਣੀ ਹੈ, ਇਹ ਬਾਰਿਸ਼ਾਂ ਦਾ ਪਾਣੀ ਹੈ, ਕੁਦਰਤੀ ਕਹਿਰ ਹੈ।
ਹੂੰ ਹੂੰ
ਅੱਜ ਉਹਨਾਂ ਦੀ ਸਰਕਾਰ ਵਿੱਚ, ਕੱਲ੍ਹ ਨੂੰ ਹੋਰ ਕਿਸੇ ਦੀ ਸਰਕਾਰ ਵਿੱਚ ਹੋ ਸਕਦਾ ਹੈ।
ਹੂੰ
ਇਹ ਸੀਨ ਕਈਆਂ ਸਰਕਾਰਾਂ ਦੇ ਵਿੱਚ ਹੋਇਆ ਪਰ ਕਿਸੇ ਕੋਲੋਂ ਹੀ ਨਹੀਂ ਹੋਇਆ।
ਤੁਹਾਡੇ ਆਹ ਪਿੰਡਾਂ ਦਾ ਮੈਂ ਹਾਲ ਵੇਖਿਆਗਾ, ਜਿਹੜੇ ਪੁਲ ਤੋਂ ਇੱਧਰ ਆਉਂਦੇ ਹੋ ਤੁਸੀਂ, ਇੱਧਰ ਤਾਂ ਐਂ ਲੱਗਦਾ ਜਿਵੇਂ ਤੁਸੀਂ ਪੰਜਾਬ ਦੇ ਪਿੰਡ ਹੁੰਦੇ ਨਹੀਂ, ਕੋਈ ਤੁਹਾਡਾ ਵਿਕਾਸ ਨਹੀਂ ਹੋਇਆ, ਕੋਈ ਕਿਸੇ ਪੱਖੋਂ ਵੀ ਤੁਸੀਂ ਅੱਗੇ ਨਹੀਂ।
ਭਾਜੀ ਵਿਕਾਸ ਕੀ ਕਰ ਕਰ ਸਰਕਾਰ ਕਰੇ, ਦੋ ਸਾਲਾਂ ਬਾਅਦ ਪਾਣੀ ਆ ਜਾਂਦਾ।
ਸਤਲੁਜ ਦਰਿਆ ਦੇ ਕਿਨਾਰੇ ਤੇ ਖੜੇ ਆ, ਪੰਜਾਬ ਦਾ ਅਖੀਰਲਾ ਪਿੰਡ ਟੇਂਡੀ ਵਾਲਾ, ਔਰ ਇੱਥੋਂ ਬਾਰਡਰ ਸ਼ੁਰੂ ਹੋ ਜਾਂਦਾ ਗਾ ਅੱਗੇ ਜਾ ਕੇ, ਇਸ ਤੋਂ ਅੱਗੇ ਪਾਕਿਸਤਾਨ ਸ਼ੁਰੂ ਹੋ ਜਾਂਦਾ, ਤੇ ਇਹ ਭਾਰਤ ਦਾ ਪੰਜਾਬ ਦਾ ਅਖੀਰਲਾ ਪਿੰਡ ਹੈ। ਆਹ ਤਸਵੀਰਾਂ ਜਦੋਂ ਅਸੀਂ ਵੇਖ ਰਹੇ ਸੀ ਤਾਂ ਸਾਡਾ ਮਨ ਦੁਖੀ ਹੋ ਰਿਹਾ ਸੀ, ਕਿਉਂਕਿ ਕੁਝ ਕੁ ਮਹੀਨੇ ਪਹਿਲਾਂ ਜਦੋਂ ਭਾਰਤ ਪਾਕਿਸਤਾਨ ਦੇ ਵਿਚਕਾਰ ਥੋੜਾ ਤਣਾਅ ਬਣਿਆ ਸੀ ਤਾਂ ਉਦੋਂ ਵੀ ਅਸੀਂ ਇਸ ਜਗ੍ਹਾ ਦੇ ਉੱਪਰ ਦੀ ਲੰਘੇ ਸੀ, ਤੇ ਉਦੋਂ ਇੱਥੇ ਇੱਕ ਰੋਡ ਸੀ, ਵਧੀਆ ਸਾਫ਼ ਜਗ੍ਹਾ ਸੀ। ਪਰ ਹੁਣ ਇੱਥੇ ਇਹ ਪੂਰਾ ਦਰਿਆ ਬਣ ਚੁੱਕਿਆ, ਔਰ ਜਿਹੜਾ ਇਹਨੇ ਨੁਕਸਾਨ ਕੀਤਾ ਇਸ ਅਖੀਰਲੇ ਪਿੰਡ ਦਾ, ਭਾਰਤ ਦੇ ਅਖੀਰਲੇ ਪਿੰਡ ਦਾ, ਪੰਜਾਬ ਦਾ ਟੇਂਡੀ ਵਾਲੇ ਦਾ, ਉਹ ਤਾਂ ਪਿੰਡ ਵਾਲੇ ਜਿਵੇਂ ਦੱਸ ਰਹੇ ਆ ਤੇ ਬਾਕੀ ਆਪਾਂ ਤਸਵੀਰਾਂ ਦੇ ਜ਼ਰੀਏ ਦੇਖਿਆ। ਸੋ ਸਰਪੰਚ ਸਾਹਿਬ ਤੇ ਇੱਥੋਂ ਪਿੰਡ ਦੇ ਮੋਹਤਵਰ ਸਾਡੇ ਨਾਲ ਨੇ। ਬਾਈ ਜੀ, ਜਿਹੜਾ ਆਹ ਅਸੀਂ ਗੱਟੇ ਲੱਗੇ ਦੇਖ ਰਹੇ ਹਾਂ, ਇਸ ਤੋਂ ਐਂ ਲੱਗਦਾ ਵੀ ਜੇ ਤੁਸੀਂ ਆਹ ਨਾ ਲਾਉਂਦੇ ਤਾਂ ਤੁਹਾਡੇ ਪਿੰਡ ਦਾ ਬਚਣਾ ਹੀ ਕੁਝ ਨਹੀਂ ਸੀ।
ਭਾਜੀ ਨਹੀਂ ਬਚਣਾ ਸੀ ਕੁਛ ਵੀ, ਇੱਕ ਦਿਨ ਦੇ ਵਿੱਚ ਦਸ ਦਸ ਫੁੱਟ ਲਈ ਜਾਂਦਾ ਸੀਗਾ ਤਕਰੀਬਨ।
ਹੂੰ ਹੂੰ
ਇਹ ਆਰਮੀ ਔਰ ਸਾਡੇ ਪਿੰਡ ਦੇ ਬੰਦੇ ਇਹ ਲਾ ਕੇ ਗੱਟੇ ਗੁੱਟੇ ਹੁਣ ਬਚਾਅ ਹੋਇਆ। ਜਦੋਂ ਪਾਣੀ ਉਤਰਿਆ ਉਸ ਤੋਂ ਬਾਅਦ ਕਾਫੀ ਜ਼ਮੀਨ ਗਈ ਆ।
ਹੂੰ
ਪਾਣੀ ਵਿੱਚ ਤਾਂ ਪਤਾ ਹੀ ਨਹੀਂ ਲੱਗਦਾ ਸੀ ਵੀ ਦਰਿਆ ਕਿੱਥੇ ਹੈਗਾ, ਕੀ ਕਰਦਾ ਪਿਆ ਕੀ ਨਹੀਂ ਕਰਦਾ ਪਿਆ।
ਹੂੰ
ਹੁਣ ਸਾਰੀਆਂ ਫਸਲਾਂ ਤਕਰੀਬਨ ਹੀ ਸਾਡੇ ਸਾਰੀਆਂ ਖਰਾਬ ਨੇ।
ਹੂੰ ਫਸਲਾਂ 'ਚ ਤਾਂ ਬਚੇ ਕੁਛ ਨਹੀਂ, ਉਹ ਤਾਂ ਅਸੀਂ ਵੇਖ ਰਹੇ ਹਾਂਗੇ।
ਕੁਛ ਵੀ ਨਹੀਂ ਆ ਭਾਜੀ, ਵੇਖ ਲਓ ਤੁਸੀਂ ਆਪਣੇ ਆਪ ਹੀ, ਤੁਹਾਨੂੰ ਪਤਾ ਲੱਗ ਹੀ ਜਾਣਾ।
ਹੂੰ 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 ਅੱਛਾ, ਅ, ਜਦੋਂ ਅਸੀਂ ਪਹਿਲਾਂ ਆਏ ਸੀ ਉਦੋਂ ਇੱਥੇ ਇੰਨਾ ਦਰਿਆ ਨਹੀਂ ਸੀ, ਉਦੋਂ ਉਧਰਲੇ ਪਾਸੇ ਜ਼ਿਆਦਾ ਦਰਿਆ ਸੀ।
ਬਹੁਤ ਜ਼ਿਆਦਾ ਦੂਰ ਸੀ, ਬਹੁਤ ਪਿੱਛੇ ਭਾਜੀ। ਆਹ ਜਿਹੜੀ ਝੱਗ ਜਿਹੀ ਰੁੜੀ ਹੈ, ਤਕਰੀਬਨ ਪੰਜ ਛੇ ਕਿੱਲੇ ਵਾਟ ਅੱਗੇ ਦਰਿਆ ਸੀ।
ਇਹ ਦਸ ਕਿੱਲੇ ਵੜ ਗਏ।
ਹੂੰ
ਤਕਰੀਬਨ ਸਾਡੇ ਨਾ ਪਹਿਲੀ ਸਾਈਡ ਖੰਭਾ, ਇੱਕ ਓਲੀ ਸਾਈਡ, ਵਿਚਾਲੇ ਰੱਸਾ ਬੰਨਿਆ ਸੀ।
ਹੂੰ
ਛੋਟੇ ਬੱਚੇ ਜਿਹੜੇ ਪੜ੍ਹਨ ਵਾਲੇ ਉਹ ਕਿਸ਼ਤੀ ਦੇ ਆਰ ਪਾਰ ਰੱਸੇ ਦੇ ਜ਼ਰੀਏ ਜਾਂਦੇ ਸੀ।
ਹੂੰ
ਅੱਜ ਹੁਣ ਰੱਸਾ ਤਾਂ ਕੀ, ਬੰਦੇ ਨੂੰ ਵੈਸੇ ਕਿਸ਼ਤੀ ਲਿਜਾਣੀ ਬੜੀ ਔਖੀ ਹੋਈ ਪਈ ਹੈ।
ਹੂੰ
ਸਾਰੀਆਂ ਜ਼ਮੀਨਾਂ ਵਿੱਚ ਚਲੀਆਂ ਗਈਆਂ। ਹੁਣ ਆਹ ਮੇਰੇ ਚਾਚਾ ਜੀ ਨੇ, ਇਹਨਾਂ ਦੇ ਹਿਸਾਬ ਲਾ ਲਓ ਦੋ ਤਿੰਨ ਕਿੱਲੇ ਇੱਥੇ ਸੀ, ਇਹਨਾਂ ਦੇ ਪੱਠੇ ਬੀਜਣ ਨੂੰ ਇੱਥੇ ਜਗ੍ਹਾ ਨਹੀਂ ਰਹਿ ਗਈ, ਸਾਰੀ ਵਿੱਚ ਚਲੀ ਗਈ ਇਸ ਟਾਈਮ।
ਹੂੰ ਹੂੰ ਹੂੰ
ਸਾਡੀ ਮੋਟਰ ਰੁੜ ਗਈ, ਉਹ ਤਾਰਾਂ ਵੱਡੀਆਂ ਖੜੀਆਂ ਵੇਖ ਲਓ,
ਮੋਟਰ ਇਹਨਾਂ ਦੀ ਰੁੜ ਗਈ,
ਹਾਂ
ਆਹ ਤਾਰਾਂ ਵੱਡੀਆਂ ਖੜੀਆਂ,
ਟਰਾਂਸਫਾਰਮਰ ਡਿੱਗ ਪਿਆ,
ਹਾਂ ਹਾਂ, ਵੱਡੀਆਂ ਹੋਈਆਂ ਟਰਾਂਸਫਾਰਮਰ।
ਵੱਡੀਆਂ ਖੜੀਆਂ। ਹਾਂ, ਉਹ ਸਾਡੀਆਂ ਤਾਰਾਂ ਇੱਥੋਂ ਮੋਟਰ ਵੀ ਲੁੜ ਗਈ ਤੇ ਦੋ ਕਿੱਲੇ ਗੁਰਦੀਪ ਦੀ ਤੇ ਦੋ ਕਿੱਲੇ ਮੇਰੀ, ਦੋ ਭਰਾਵਾਂ ਦੀ ਪੈਲੀ ਲੁੜ ਗਈ।
ਹੂੰ ਹੂੰ
ਸਾਡੇ ਨਾਲ ਇੰਜਣ ਹੈਗਾ,
ਅਸੀਂ ਸਾਡੇ ਕੋਲ ਇਹਨਾਂ ਵਿਚਾਰਿਆਂ ਗੁਆਂਢੀਆਂ ਦੇ ਇੰਜਣ ਵੀ ਗਾ ਸੀ,
ਹਾਂਜੀ।
ਨਾਲ ਜ਼ਮੀਨ ਹੈਗੀ ਸੀ, ਇੰਜਣ ਹੈਗਾ ਸੀ, ਪੱਖਾ, ਜੋ ਵੀ ਦਰਖਤ ਲੱਗੇ, ਸਭ ਕੁਝ ਲੁੜ ਗਿਆ।
ਹੂੰ
ਇਹ ਮੇਰੇ ਚਾਚਾ ਜੀ, ਇਹਨਾਂ ਦੀ ਵੀ ਜ਼ਮੀਨ ਹੈਗੀ ਨਾਲ,
ਇਹ ਵਿਚਾਰੇ ਦੀ ਵੀ ਜ਼ਮੀਨ ਰੁੜ ਗਈ।
ਹੂੰ
ਤੇ ਹੁਣ ਤਾਂ ਸਾਡੇ ਕੋਲ ਕੁਛ ਨਹੀਂ।
ਕਾਫੀ ਸਾਰਾ ਜ਼ਮੀਨ ਤਾਂ ਬੜੀ ਰੁੜੀ ਇੱਥੋਂ ਇੱਥੋਂ ਕੱਟ ਤੇ ਕੱਟ ਵੀ ਦਸ ਦਸ ਕਿੱਲੇ ਜ਼ਮੀਨ ਕੱਟ ਕੇ ਦਰਿਆ ਕੱਟ ਕੇ ਲੈ ਗਿਆ।
ਸਾਡੇ ਸਾਰਿਆਂ ਦੀ ਲੁੜੀ ਹੈ।
ਹੂੰ
ਚਲੋ ਫਸਲ ਤਾਂ ਡੁੱਬ ਗਈ, ਸਾਨੂੰ ਕੋਈ ਦੁੱਖ ਨਹੀਂ, ਉਹ ਤਾਂ ਫਿਰ ਕਣਕ ਹੋ ਜਾਏਗੀ।
ਹੂੰ ਹੂੰ
ਜਿਹਦੀ ਵਿੱਚ ਚਲੀ ਗਈ ਉਹਨੂੰ ਤਾਂ ਜ਼ਿੰਦਗੀ ਬਾਹਰ ਹੀ ਕੁਛ ਨਹੀਂ ਰਹਿ ਜਾਣਾ, ਉਹਨੇ ਵਿਚਾਰੇ ਕੀ ਹੁਣ ਖਾਵੇਗਾ ਕੀ?
ਉਹਦੇ ਕੁਛ ਵੀ ਨਹੀਂ ਰਹਿਣਾ। ਹੋ ਸਕਦਾ ਨਦੀ ਆਪਣੇ ਆਪ ਛੱਡ ਜਾਵੇ ਤਾਂ ਛੱਡ ਜਾਵੇ,
ਉਹ ਤਾਂ ਉਹਦੇ ਉਹਦੇ ਵਾਸਤੇ ਕਣਕ ਵਾਲਾ ਕਣਕ ਵਾਲਾ ਕੰਮ।
ਹੂੰ
ਨਹੀਂ ਤੇ ਕਿਸੇ ਦੇ ਕਿਵੇਂ ਕਹਿੰਦੇ ਨੇ ਵੱਸ ਦਾ ਨਾ ਪੂਰ ਸਕਦਾ। ਚਾਲੀ ਪੰਜਾਹ ਪੰਜਾਹ ਫੁੱਟ ਪਾਣੀ ਹੈ ਇੱਥੇ।
ਸਰਕਾਰ ਕੋਲ ਮੰਗ,
ਹੂੰ ਥੱਲੇ ਡੂੰਘਾ।
ਹਾਂਜੀ ਹਾਂ, ਡੂੰਘਾ ਪਾਣੀ।
ਹੂੰ
ਹਾਂ, ਤੇ ਇੱਕ ਦੂਜੇ ਨੰਬਰ ਜ਼ਮੀਨਾਂ ਸਾਡੀਆਂ ਕੱਚੀਆਂ ਨੇ, ਗਰਦੌਰੀ ਨਹੀਂ ਕਿਸੇ ਨਾਂ ਦੀ ਗੀ।
ਸਰਕਾਰ ਕੋਲ ਮੰਗ ਕਰਦੇ ਅਸੀਂ।
ਅਜੇ ਸਰਕਾਰ ਅੱਗੇ ਅਸੀਂ ਇਹ ਅਪੀਲ ਕਰਦੇ ਹਾਂ, ਮਾਨ ਸਾਹਿਬ ਵੀ ਆਏ ਸੀ, ਅਸੀਂ ਉਹਨਾਂ ਅੱਗੇ ਇਹ ਰਿਕੁਐਸਟ ਕੀਤੀ ਹੈ ਵੀ ਸਾਡੀ ਮੌਕੇ 'ਤੇ ਗਰਦੌਰੀ ਕੀਤੀ ਹੈ, ਜੋ ਬਣਦਾ ਮੁਆਵਜ਼ਾ ਮੌਕੇ 'ਤੇ ਦਿੱਤਾ ਜਾਵੇ।
ਕੀ ਕਹਿੰਦੇ ਫਿਰ ਮਾਨ ਸਾਹਿਬ?
ਮਾਨ ਸਾਹਿਬ ਕਹਿੰਦੇ ਕਰਾਂਗੇ ਅਸੀਂ, ਜਿੰਨਾ ਵੀ ਸਾਡੇ ਕੋਲ ਹੋ ਸਕੇ ਅਸੀਂ ਕਰਾਂਗੇ। ਅਸੀਂ ਕਹਿੰਦੇ ਜਦੋਂ ਕਰ ਦੇਣ, ਬਹੁਤ ਧੰਨਵਾਦ ਇਹਨਾਂ ਦਾ।
ਹੂੰ
ਹਾਂਜੀ, ਮੈਂ
ਸਾਨੂੰ ਤਾਂ ਨਾ ਵੱਧ ਤੋਂ ਵੱਧ ਕੋਈ ਖਰਚਾ ਮਾੜਾ ਮੋਟਾ ਮਿਲ ਜਾਵੇ ਵੀ ਜਿਹੜਾ ਜਾਣੀ ਕਿ ਪਿਛਾਂ ਪੈਲੀ ਠੇਕੇ ਗਹਿਣੇ ਲੈ ਤੇ ਆਦਾ ਰੁਜ਼ਗਾਰ ਹੋਰ ਲਈਏ।
ਹੂੰ
ਇੱਥੇ ਤਾਂ ਸਾਡਾ ਬੱਚੇ ਬੱਚਾ ਹੀ ਕੁਛ ਨਹੀਂ, ਕੁਛ ਨਹੀਂ ਰਹਿ ਗਿਆ ਸਾਡੇ ਕੋਲ, ਕੋਈ ਪੱਠਿਆਂ ਵਾਲੀ ਥਾਂ ਨਹੀਂ ਰਹਿ ਗਈ, ਸਾਡੇ ਮਾਲ ਡੰਗਰ ਐਵੇਂ ਮਰ ਜਾਣਾ ਹੈ ਤੇ ਅਸੀਂ ਕੀ ਕਰਾਂਗੇ।
ਹੂੰ
ਸਾਨੂੰ ਵੱਧ ਤੋਂ ਵੱਧ ਕੋਈ ਸਹਾਇਤਾ ਕੀਤੀ ਜਾਵੇ ਤੇ ਸਾਡਾ ਭਲਾ ਹੋ ਜਾਏਗਾ। ਅਸੀਂ ਠੇਕੇ ਗਹਿਣੇ ਲੈ ਤੇ ਆਦਾ ਮਾੜਾ ਮੋਟਾ ਰੁਜ਼ਗਾਰ ਟੋਰ ਲਾਂਦੇ। ਦਰਿਆ ਤਾਂ ਕਈ ਸੌ ਸਾਲ ਹੋ ਜਾਂਦੇ ਨੇ, ਨਹੀਂ ਨਿਬੜ ਸਕਦਾ, ਨਾ ਕੋਈ ਪੂਰ ਸਕਦਾ ਹੈ।
ਹੂੰ ਜੀ
ਇਹ ਸਾਡੀ ਮਿਹਰਬਾਨੀ ਕਰ ਹੱਥ ਜੋੜ ਤੇ ਬੇਨਤੀ ਹੈ, ਸਾਨੂੰ ਵੱਧ ਤੋਂ ਵੱਧ ਨਾ ਮਾੜੀ ਮੋਟੀ ਨਾ ਕੋਈ ਹੈਲਪ ਕਰਾਓ ਜਿੱਥੇ ਵੀ ਹੁੰਦੀ ਹੈ।
ਉਹ ਤਾਂ ਪਹੁੰਚ ਹੀ ਰਹੀ ਆ, ਸੰਸਥਾਵਾਂ ਬਹੁਤ ਵੱਡੇ ਪੱਧਰ ਤੇ ਆ ਰਹੀਆਂ ਨੇ ਤੇ ਆਉਂਦੀਆਂ ਵੀ ਰਹਿਣਗੀਆਂ ਅੱਗੇ। ਜਿੰਨਾ ਚਿਰ ਤੁਹਾਡਾ ਸਾਰਾ ਕੁਝ ਠੀਕ ਨਹੀਂ ਹੁੰਦਾ, ਮੁੜ ਵਸੇਵਾ ਨਹੀਂ ਹੁੰਦਾ, ਓਨਾ ਚਿਰ ਸੰਸਥਾਵਾਂ ਆ ਰਹਿਣੀਆਂ। ਅੱਗੇ ਵੀ ਜਿਹੜੀ ਹੈਗੀ ਸੰਸਥਾ ਨੇ ਉੱਥੇ ਕੈਂਪ ਲਾਇਆ ਹੋਇਆ ਹੈਗਾ।
ਉਹ ਸੰਸਥਾ ਭਾਜੀ।
ਇੱਕ ਸਾਡੇ ਇਹ ਬੇਨਤੀ ਹੈ, ਤੁਸੀਂ ਪਹਿਲਾਂ ਵੀ ਆਏ ਹੋਵੋਗੇ ਸ਼ਾਇਦ ਜਦੋਂ ਜੰਗ ਦਾ ਮਾਹੌਲ ਸੀ, ਸਾਡਾ ਤਕਰੀਬਨ ਹੀ ਪਿੰਡ ਉੱਜੜਿਆ, ਉਦੋਂ ਵੀ ਉੱਜੜਿਆ।
ਹੂੰ ਹੂੰ ਉਦੋਂ ਵੀ
ਅਜੇ ਚਾਰ ਮਹੀਨੇ ਨਹੀਂ ਪਏ, ਕਈਆਂ ਨੇ ਸਮਾਨ ਉੱਥੋਂ ਲੈ ਕੇ ਨਹੀਂ ਆਏ, ਉੱਤੋਂ ਆ ਪਾਣੀ ਵਿੱਚ ਉੱਜੜ ਗਿਆ।
ਹੂੰ ਹਾਂਜੀ ਹੂੰ
ਅਸੀਂ ਸਰਕਾਰ ਅੱਗੇ, ਹਰੇਕ ਅੱਗੇ ਇਹ ਹੀ ਅਪੀਲ ਕਰਦੇ ਹਾਂ ਵੀ ਸਾਨੂੰ ਪੰਜ ਪੰਜ ਮਰਲੇ ਪਿੱਛਾਂ ਜਗ੍ਹਾ ਦਿੱਤੀ ਜਾਵੇ, ਕਿਉਂ ਸਾਨੂੰ ਪਤਾ ਹੜ੍ਹਾਂ ਵੇਲੇ ਵੀ ਮਾਰ ਪੈਂਦੀ ਹੈ, ਜਦੋਂ ਇੱਧਰ ਜੰਗ ਲੱਗਦਾ ਜਾਂ ਰੌਲਾ ਪੈਂਦਾ, ਉਸ ਟਾਈਮ ਹੀ ਸਾਨੂੰ ਇੱਥੋਂ ਨਿਕਲਣਾ ਪੈਂਦਾ।
ਹੂੰ ਹੂੰ ਹੂੰ
ਸਾਡੀ ਇੱਕੋ ਗੁਜ਼ਾਰਿਸ਼ ਹੈ ਮਾਨ ਸਾਹਿਬ ਅੱਗੇ ਵੀ ਸਾਡਾ ਕਿਰੇ ਨਾ ਕਿਰੇ ਸਾਡਾ ਹੱਲ ਕੀਤਾ ਜਾਵੇ।
ਕਿਹੜੀ ਕਿਹੜੀ ਜਗ੍ਹਾ ਜਗ੍ਹਾ ਦਿੱਤੀ ਜਾਵੇ ਤੁਹਾਨੂੰ?
ਭਾਜੀ ਅਸੀਂ ਇਹ ਚਾਹੁੰਦੇ ਵੀ ਸਾਨੂੰ ਆ ਫਿਰੋਜ਼ਪੁਰ ਤੋਂ ਪਿਛਲੀ ਸਾਈਡ ਕਿ ਕਿੱਥੇ ਵੀ ਖਾਲੀ ਜਗ੍ਹਾ ਪੰਚਾਇਤੀ ਪਈ ਹੈ, ਸਾਨੂੰ ਉੱਥੇ ਹੀ ਪ੍ਰੋਵਾਈਡ ਕਰਾਈ ਜਾਵੇ।
ਮਤਲਬ ਜਿਹੜਾ ਸਤਲੁਜ ਵਾਲਾ ਪੁਲ ਆ ਉਸ ਤੋਂ ਪਿੱਛੇ।
ਹਾਂਜੀ, ਪਿੱਛੇ,
ਹੂੰ
ਹਾਂਜੀ ਹਾਂਜੀ, ਪਿੱਛੇ ਮਿਲ ਜਾਵੇ।
ਕਿਉਂ ਇੱਧਰ ਤਾਂ ਰਹਿਣ ਦਾ ਹਾਲਾਤ ਹੀ ਨਹੀਂ ਇੱਦਾਂ ਦੇ ਹੈਗੇ।
ਹੂੰ
ਜੇ ਇੱਧਰ ਰਹਿਣਾ ਤਾਂ ਫਿਰ ਸਾਡੇ ਆ ਪਿੰਡ ਵੇਖੋ ਢਾਹ ਲੱਗੀ ਹੈ, ਸਾਨੂੰ ਅੱਜ ਵੀ ਪੱਟਣਾ ਪੈਣਾ ਤਾਂ ਕੱਲ੍ਹ ਨੂੰ ਵੀ। ਇਹਨੇ ਕੀ ਪਤਾ ਕਿਹੜੇ ਵੇਲੇ ਜਦੋਂ ਦਰਿਆ ਆਪਦੀ ਆਈ ਤੇ ਆ ਜਾਵੇ, ਕੀ ਪਤਾ ਕੁਛ ਵੀ ਕਰ ਸਕਦਾ ਜੀ।
ਉਹ ਤਾਂ ਆਪਾਂ ਇਸ ਵਾਰ ਵੇਖ ਹੀ ਲਿਆ, ਜਦੋਂ ਦਰਿਆ ਆਈ ਆਪਦੀ ਆਈ ਤੇ ਆ ਗਿਆ, ਇਸ ਵਾਰ ਇਹਨੇ ਛੱਡੇ ਕੱਖ ਨਹੀਂ ਹੈ।
ਨਹੀਂ ਛੱਡਿਆ, ਬਿਲਕੁਲ ਨਹੀਂ ਛੱਡਿਆ। ਸਾਰਾ ਪਿੰਡ ਹੁਣ ਹਿਸਾਬ ਲਾ ਲਓ ਕਈਆਂ ਦੇ ਘਰਾਂ 'ਚ ਦਾਣੇ ਨਹੀਂ ਹੈਗੇ, ਬੜੇ ਔਖੇ ਨੇ।
ਹੂੰ
ਅਜੇ ਸਾਲ ਕੱਢਣਾ, ਸਾਲ ਕੱਢਣਾ ਕਈਆਂ ਦੇ ਵਿਚਾਰਿਆਂ, ਚਲੋ ਕਈਆਂ ਦੇ ਰੇਤਾ ਪਈ ਉਹ ਸਾਫ਼ ਹੋ ਗਏ, ਕਣਕ ਤਾਂ ਬੀਜੀ ਜਾਊਗੀ।
ਅੱਛਾ ਤੁਸੀਂ ਹੂੰ ਹੂੰ
ਕਿੰਨਾ ਤੋਂ ਹੁਣ ਪੰਜਾਹ ਪੰਜਾਹ ਫੁੱਟ ਪਾਣੀ ਹੈ ਤੇ ਉਹਨਾਂ ਵਾਸਤੇ ਕੀ ਕਰਾਂਗੇ ਆਪਾਂ?
ਹੂੰ ਅੱਛਾ, ਤੁਸੀਂ ਕਹਿੰਦੇ ਹੋ ਕਿ ਅਸੀਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਵਾਰ-ਵਾਰ ਇਹ ਬੇਨਤੀ ਕਰਦੇ ਆ ਰਹੇ ਹਾਂ ਵੀ ਸਾਨੂੰ ਪਿੱਛੇ ਜਗ੍ਹਾ ਦੇ ਦਿਓ, ਕਿਸੇ ਨੇ ਨਹੀਂ ਸੁਣੀ?
ਭਾਜੀ ਹੁਣ ਸੁਣ ਗਿਆ ਅਸੀਂ ਤਾਂ ਇਹ ਹੱਥ- ਕਿਉਂ ਮੀਡੀਆ ਅੱਗੇ ਅਸੀਂ ਗੁਜ਼ਾਰਿਸ਼ ਹੀ ਕਰ ਸਕਣੇ ਆ, ਸੁਣਨੀ ਉਹਨਾਂ ਦੇ ਵੱਸ ਹੈ ਭਾਜੀ।
ਹੂੰ
ਇਹ ਅਰਜ਼ ਕਰਨੀ ਸਾਡੇ ਵਾਸਤੇ ਆ, ਸੁਣਨੀ ਉਹਨਾਂ ਦੇ ਵਾਸਤੇ। ਜੇ ਕਿਵੇਂ ਕਹਿੰਦੇ ਨਾ ਗੌਰਮੈਂਟ ਗੌਰ ਕਰੇ ਤਾਂ ਇੱਕ ਮਿੰਟ 'ਚ ਕਰ ਲਵੇ, ਜੇ ਨਾ ਕਰੇ ਤਾਂ ਭਾਜੀ ਸਦੀਆਂ ਬੀਤ ਜਾਂਦੀਆਂ।
ਹੂੰ ਹੂੰ ਅੱਛਾ, ਇੱਕ ਮੈਂ ਸੁਣਿਆ ਇੱਥੇ ਹੋਰ ਵੀ ਪਿੰਡਾਂ ਦੇ ਲੋਕਾਂ ਨਾਲ ਗੱਲ ਹੋਈ, ਕਹਿੰਦੇ ਵੀ ਜਿਹੜੇ ਇਹ ਪੱਕੀਆਂ ਜ਼ਮ ਕੱਚੀਆਂ ਜ਼ਮੀਨਾਂ ਸੀ, ਇੱਕ ਵਾਰੀ ਪੱਕੀਆਂ ਕਰਤੀਆਂ ਸੀਗੀਆਂ, ਉਦੋਂ ਬਾਅਦ ਦੁਬਾਰੇ ਫਿਰ ਕੱਚੀਆਂ ਹੋ ਗਈਆਂ।
ਫਿਰ ਕੱਚੀਆਂ
ਨਹੀਂ ਨਹੀਂ, ਉਹ ਨਹੀਂ ਨਹੀਂ ਉਹ ਉਹ ਪੱਕੀਆਂ ਨੇ।
ਕੱਚੀਆਂ ਹੋ ਗਈਆਂ।
ਕਿਹੜੀਆਂ ਪੱਕੀਆਂ ਸੀਗੀਆਂ
ਉਹ ਨਾ ਜਿਹੜੀ ਪੱਕੀਆਂ ਹੋਈਆਂ ਨੌ ਦਸ ਹੋਈਆਂ ਸੀ, ਉਹ ਪਹਿਲੇ ਪੱਕੀਆਂ ਹੈਗੀਆਂ ਨੇ। ਸਾਡੇ ਪਿੰਡ ਨੇ ਘੱਟ ਤੋਂ ਘੱਟ ਦੋ ਸੌ ਕਿੱਲਾ ਪੈਲੀ ਕਰਾਈ ਏ।
ਹੂੰ
ਜਿਵੇਂ ਪੱਚੀ ਸੌ ਕਿੱਲਾ ਸਾਡੇ ਪੈਲੀ ਏ, ਜਿਹਦੇ ਦੋ ਸੌ ਕਿੱਲਾ ਪੈਲੀ ਹੋਈ ਏ, ਤੇਈ ਸੌ ਕਿੱਲਾ ਕੱਚੀ ਏ।
ਹੂੰ
ਤੇਈ ਸੌ ਕਿੱਲਾ ਝੋਨਾ ਹਾਰਾ ਡੁੱਬ ਗਿਆ, ਉਹ ਹਾਰਾ ਉਹਦਾ ਆਂਦੇ ਕੁਛ ਨਹੀਂ, ਮੁਆਵਜ਼ਾ ਨਹੀਂ ਮਿਲਣਾ ਕੋਈ। ਪਿਛਲੇ ਤੇਈ ਵਿੱਚ ਵੀ ਨਹੀਂ ਮਿਲਿਆ ਤੇ ਆਂਦੇ ਹੁਣ ਵੀ ਨਹੀਂ ਮਿਲਣਾ।
ਹੂੰ
ਜਿਹੜੀ ਪੱਕੀ ਹੈ ਦੋ ਸੌ ਕਿੱਲਾ, ਉਹਨੂੰ ਤਾਂ ਚਲੋ ਮਿਲ ਜਾਏਗਾ। ਪੱਕੀ ਤਾਂ ਕਿਸੇ ਮੇਨ ਬੰਦੇ ਨੇ ਕਰਾਈ ਹੈ, ਕੋਈ ਸਾਰਿਆਂ ਨਹੀਂ ਕਰਾਈ। ਬਾਕੀ ਹਾਰੇ ਹਾਰੇ ਗਰੀਬ ਨੇ ਵਿਚਾਰੇ ਜਿੰਦੀ, ਚਲੋ ਉਹ ਤਾਂ ਠੀਕ ਹੈ, ਸਾਨੂੰ ਝੋਨਾ ਡੁੱਬ ਗਿਆ, ਉਹ ਤਾਂ ਚਲੋ ਮਿਲੇ ਜਾਏ ਨਾ ਮਿਲੇ ਕੋਈ ਬਾਤ ਨਹੀਂ, ਕਣਕ ਹੋ ਜਾਏਗੀ।
ਮਾੜੇ ਬੰਦੇ ਕੋਈ ਗਰੀਬ ਪੱਕੀ ਨਹੀਂ ਕਰਾਈ ਗਈ,
ਜਿਹੜੀ ਵਿੱਚ ਦਰਿਆ ਦੇ ਡਿੱਗ ਗਈ, ਉਹ ਸਰਕਾਰ ਸਾਨੂੰ ਉਹਦਾ ਕੋਈ ਜ਼ਰੂਰ ਹੱਲ ਕੱਢ ਕੇ ਦੇਵੇ ਉਹਨਾਂ ਨੂੰ, ਭਾਵੇਂ ਪੈਲੀ ਪਿੱਛੇ ਲੈ ਕੇ ਦੇਵੇ ਚਾਹੇ ਉਹਦਾ ਪੈਸਾ ਦੇਵੇ।
ਹੁਣ ਅੱਗੇ ਕਿਉਂਕਿ ਹੁਣ ਜ਼ਿੰਦਗੀ ਹੌਲੀ ਹੌਲੀ ਘਰਾਂ ਵੱਲ ਪਰਤ ਰਹੀ, ਅਸੀਂ ਵੇਖ ਰਹੇ ਸੀਗੇ, ਚਲੋ ਘਰਾਂ ਦਾ ਨੁਕਸਾਨ ਵੀ ਹੋਇਆ, ਬਹੁਤ ਸਾਰੇ ਘਰਾਂ ਦੇ ਵਿੱਚ ਸਮਾਨ ਖਰਾਬ ਹੋ ਗਿਆ। ਇੱਕ ਤਾਂ ਘਰ ਤੁਹਾਡਾ ਮੈਂ ਵੇਖਿਆ ਸੀ, ਹਲੇ ਵੀ ਉਹਨਾਂ ਨੇ ਕੋਠੇ 'ਤੇ ਤੰਬੂ ਲਾਇਆ ਹੋਇਆ, ਚਲੋ ਉਹਨਾਂ ਨੇ ਆਪਦਾ ਥੋੜ੍ਹਾ ਸਮਾਨ ਸਾਂਭ ਲਿਆ ਸੀ। ਹੁਣ ਇਸ ਤੋਂ ਜਿਹੜਾ ਤੁਹਾਡਾ ਫਸਲਾਂ ਦਾ ਨੁਕਸਾਨ ਹੋਇਆ, ਇਸ ਤੋਂ ਬਗੈਰ ਹੋਰ ਘਰਾਂ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ? ਜੇ ਕੋਈ ਲੋਕ ਸੁਣਦੇ ਆ, ਉਹ ਲੈ ਕੇ ਆ ਰਹੇ ਆ ਸਮਾਨ, ਤਾਂ ਉਹ ਕੀ ਕੀ ਕੁਛ ਲੈ ਕੇ ਆਉਣ?
ਭਾਜੀ? ਹੁਣ ਅਸੀਂ ਵੈਸੇ ਰਾਸ਼ਨ ਰੂਸ਼ਨ ਦੀ ਸਾਡੇ ਕੋਲ ਕੋਈ ਕਮੀ ਨਹੀਂ, ਬਹੁਤ ਸੰਸਥਾ ਨੇ ਪਹੁੰਚਾਇਆ, ਧੰਨਵਾਦ ਜਿਹੜੇ ਵੀ ਕਿੰਨਾਂ ਨੇ ਪਹੁੰਚਾਇਆ, ਉਹਨਾਂ ਹਰੇਕ ਦਾ ਸੰਸਥਾ ਦਾ ਧੰਨਵਾਦ ਕਰਦੇ ਹਾਂ। ਬਾਕੀ ਚਾਰ ਵੀ ਪਹੁੰਚਿਆ, ਪਸ਼ੂਆਂ ਦਾ ਵੀ ਪਹੁੰਚਿਆ। ਅਸੀਂ ਕਹਿੰਦੇ ਜਿਨ੍ਹਾਂ ਦੀ ਜ਼ਮੀਨ ਵਿੱਚ ਚਲੀ ਗਈ ਨਾ, ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਉਹਨਾਂ ਦਾ ਹੱਲ ਹੋਵੇ।
ਉਹਦਾ ਹੱਲ ਜ਼ਰੂਰ ਚ ਕੱਢਣਾ ਚਾਹੀਦਾ।
ਹਾਂ, ਕਈਆਂ ਦਾ ਇੰਜਣ ਰੁੜ ਗਿਆ ਵਿਚਾਰਿਆਂ ਦੇ, ਕਈਆਂ ਦੇ ਕੀ ਹੋ ਗਿਆ, ਮੋਟਰਾਂ ਰੁੜ ਗਈਆਂ, ਉਹਨਾਂ ਦਾ ਹੱਲ ਜ਼ਰੂਰ ਕੱਢਿਆ ਜਾਵੇ।
ਹੂੰ
ਇਹ ਤਾਂ ਸਰਕਾਰ ਅੱਗੇ ਖੁਆਇਸ਼ ਹੈ ਸਾਡੀ, ਸਰਕਾਰ ਸਾਡੀ ਬਾਂਹ ਫੜ ਸਕਦੀ ਹੈ, ਕਿਉਂ ਸੰਸਥਾ ਤਾਂ ਵਿਚਾਰੀ ਵੱਧ ਤੋਂ ਵੱਧ ਸਾਨੂੰ ਦੇ ਸਕਦੀ, ਚਾਰਾ ਦੇ ਸਕਦੀ ਡੰਗਰਾਂ ਦਾ, ਜਾਂ ਵੱਧ ਤੋਂ ਵੱਧ ਕੋਈ ਰਾਸ਼ਨ ਦੇ ਸਕਦੀ ਏ।
ਹੂੰ ਹੂੰ
ਪਰ ਰਾਸ਼ਨ ਨਾਲ ਕੀ ਗੁਜ਼ਾਰਾ ਹੋਵੇਗਾ ਜਿੰਦੀ ਪੈਲੀ ਡੁੱਬ ਗਈ? ਰਾਸ਼ਨ ਅਗਾਂਹ ਤਾਂ ਕਿਸੇ ਨੇ ਦੇਣਾ। ਇਹ ਤਾਂ ਚਲੋ ਪਾਣੀ ਦੇ ਕਰ ਦੇ ਹੀ ਜਾਂਦੇ ਨੇ। ਜੇ।
ਤੇ ਚਲੋ ਮਹਾਰਾਜ ਦੀ ਕਿਰਪਾ ਗਈ ਇਸ ਪੰਜਾਬ ਦੀ ਧਰਤੀ ਤੇ ਵੀ, ਚਲੋ ਜਿੰਨਾ ਟਾਈਮ ਹੋ ਸਕਦਾ ਸੰਸਥਾਵਾਂ ਤੁਹਾਡੇ ਨਾਲ ਖੜੀਆਂ ਨੇ। ਇੱਕ ਤੁਹਾਡੇ ਇੱਥੇ ਬੇਸ ਕੈਂਪ ਵੀ ਲੱਗਿਆ ਹੈਗਾ, ਉਹ ਕਹਿੰਦੇ ਵੀ ਜਿੰਨਾ ਚਿਰ ਸਾਰਾ ਕੁਝ ਦੁਬਾਰੇ ਠੀਕ ਨਹੀਂ ਹੁੰਦਾ, ਬੱਚਿਆਂ ਦੀਆਂ ਫੀਸਾਂ ਦਾ ਸਾਰਾ ਕ- ਕਾਪੀਆਂ ਕਿਤਾਬਾਂ ਦਾ ਖਰਚਾ ਕਲਾਕਾਰ ਓਟ ਰਹੇ ਆ ਸਾਰੇ, ਉਹਨਾਂ ਨੇ ਇੱਥੋਂ ਤੱਕ ਜਿਹੜਾ ਹੈਗਾ ਤੁਹਾਨੂੰ ਹੌਸਲਾ ਦਿੱਤਾ ਹੈਗਾ?
ਭਾਜੀ ਹੌਸਲਾ ਤਾਂ ਬਹੁਤ ਦਿੱਤਾ ਹੈ, ਮੈਂ ਕਹਿੰਦਾ ਉਹਨਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਸਾਨੂੰ ਇੰਨਾ ਹੌਸਲਾ ਦਿੱਤਾ ਹੈ। ਲੇਕਿਨ ਪ੍ਰਸ਼ਾਸਨ ਵੀ ਥੋੜ੍ਹਾ ਬਹੁਤਾ ਸਾਡੇ ਬਾਰੇ ਧਿਆਨ ਕਰੇ ਤਾਂ ਫਿਰ ਹੈ।
ਪ੍ਰਸ਼ਾਸਨ ਨੇ ਕੋਈ ਡੱਕਾ ਧਿਆਨ ਨਹੀਂ ਦਿੱਤਾ?
ਭਾਜੀ ਦਿੱਤਾ ਪ੍ਰਸ਼ਾਸਨ ਨੇ ਧਿਆਨ, ਜਦੋਂ ਹੜ੍ਹ ਆਏ ਸੀ ਨਾ ਇੱਕ ਦੋ ਦਿਨ ਪਹਿਲਾਂ, ਕਹਿੰਦੇ ਵੀ ਇੰਨਾ ਪਾਣੀ ਆ ਜਾਣਾ, ਤੁਸੀਂ ਆਪ ਦਾ ਕਿਰੇ ਇਹ ਉੱਚੀਆਂ ਥਾਵਾਂ ਤੇ ਹੋ ਜਾਓ।
ਹੂੰ
ਠੀਕ ਹੈ, ਉਹਨਾਂ ਲੌਸਮੈਂਟਾਂ ਕਰਾਈਆਂ ਸਾਰਿਆਂ ਦੇ ਕਰਿਆ। ਡੀਸੀ ਸਾਹਿਬ ਆਪ ਆਏ ਸੀ ਇੱਥੇ, ਲੌਸਮੈਂਟ ਕੀਤੀ ਹੈ ਸਾਰਿਆਂ ਨੂੰ। ਤਕਰੀਬਨ ਦੋ ਤਿੰਨ ਬੱਸਾਂ ਘੱਲੀਆਂ ਉਹਨਾਂ ਵੀ ਕਿ ਆਪਣੇ ਜਵਾਕ ਬ- ਬਾਲੀ ਬੱਚਾ ਲੈ ਕੇ ਨਾ ਪਿਛਾਂ ਹੋ ਜਾਓ। ਅਸੀਂ ਤਕਰੀਬਨ ਅ, ਸਾਡੇ ਪਿੰਡ ਦੋ ਤਿੰਨ ਸੌ ਲੋਕ ਬਾਰੇ ਕੇ ਪਿੱਛੇ ਕੈਂਪ ਲੱਗਿਆ ਰਿਹਾ, ਉੱਥੇ ਵੀ ਗਏ ਰਹੇ ਹਾਂ।
ਹੂੰ
ਤਕਰੀਬਨ ਹੁਣ ਬਾਈਆਂ ਤੇਈਆਂ ਦਿਨਾਂ ਬਾਅਦ ਅਸੀਂ ਘਰ ਵਾਪਸ ਆਏ ਹਾਂ।
ਹੂੰ
ਹਾਂਜੀ, ਹੁਣ ਘਰਾਂ ਵਿੱਚ ਮਿੱਟੀ ਪਈ ਆ, ਕਿਸੇ ਦੇ ਘਰ ਕੀ ਬਣਿਆ ਪਿਆ, ਕੋਈ ਹਾਲ ਨਹੀਂ ਹੈਗਾ ਰ- ਰਹਿਣ ਨੂੰ, ਗੰਦੀ ਬਦਬੂ ਆਉਂਦੀ ਹੈ, ਚਾਰ ਚੁਫੇਰੇ ਪਾਣੀ ਹੈ, ਘਰਾਂ ਘਰਾਂ ਦੇ ਤਰੇੜਾਂ ਪੈ ਗਈਆਂ, ਕਈਆਂ ਦੀ ਨੀਆਂ ਬਹਿ ਗਈਆਂ।
ਘਰਾਂ ਨੂੰ ਤਰੇੜਾਂ ਪੈ
ਹੁਣ ਇਹ ਹੁਣ ਦੁਬਾਰੇ ਤੁਹਾਡੇ ਜਦੋਂ ਤੁਸੀਂ ਬਾਈਆਂ ਤੀਆਂ ਬਾਅਦ ਆਏ ਹੋ, ਹੁਣ ਪ੍ਰਸ਼ਾਸਨ ਨੇ ਕੀ ਮਦਦ ਕੀਤੀ ਆ?
ਭਾਜੀ ਹੁਣ ਪ੍ਰਸ਼ਾਸਨ ਇਹ ਕਹਿੰਦਾ ਅਸੀਂ ਇਹ ਸਰਵਾ ਕਰਾਉਣੇ ਆ, ਜਿਨ੍ਹਾਂ ਦੇ ਘਰ ਡਿੱਗੇ ਆ ਜਾਂ ਕਿਵੇਂ ਵੀ ਡਿੱਗੇ ਆ, ਅਸੀਂ ਇੰਜੋ ਵਾਲੇ ਵਗੈਰਾ ਸਾਰਿਆਂ ਨੂੰ ਵੀ ਇਹ ਹੱਲ ਕਰਕੇ ਦਿੰਦੇ ਆ, ਤੁਹਾਡਾ ਜੋ ਵੀ ਨੁਕਸਾਨ ਹੋਇਆ ਅਸੀਂ ਤੁਹਾਡਾ ਪ- ਇੱਕ ਇੱਕ ਚੀਜ਼ ਦਾ ਨੁਕਸਾਨ ਭਰਾਂਗੇ।
ਤੇ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿਤਾਇਆ, ਇੱਥੋਂ ਐਮਐਲਏ ਕੌਣ ਆ ਮੈਂ- ਮੈਨੂੰ ਨਹੀਂ ਪਤਾ, ਉਹ ਉਹ ਕੋਈ ਆਏ ਤੁਹਾਡੇ ਨਾਲ ਖੜੇ ਗੱਲਬਾਤ?
ਭਾਜੀ ਉਹ ਦੋ ਦੋ ਵਾਰੀ ਆਇਆ, ਰਣਵੀਰ ਸਿੰਘ ਭੁੱਲਰ ਆਏ ਆ, ਆਮ ਆਦਮੀ ਪਾਰਟੀ ਦੇ ਨੇਤਾ, ਉਹ ਦੋ ਵਾਰੀ ਆਏ ਆ ਪਤਾ ਲੈਣ।
ਕੀ ਕਹਿੰਦੇ?
ਕਹਿੰਦੇ ਵੀ ਤੁਹਾਡਾ ਜੋ ਵੀ ਹੋਇਆ, ਉਹਦੇ ਨਾਲ ਮੰਤਰੀ ਸੀਗਾ ਆਪਣੇ ਬਲਵੀਰ ਸਿੰਘ ਅ, ਸਿਹਤ ਮੰਤਰੀ, ਉੱਦਣ ਆਇਆ ਕਿ ਸਾਰੀਆਂ ਵੈਸੇ ਮੰਗਾਂ ਮੁੰਗਾਂ ਉਹਨਾਂ ਨੇ ਅਸੀਂ ਇਹ ਦੱਸੀਆਂ ਵੀ ਪੰਜ ਪੰਜ ਮਰਲੇ ਸਾਨੂੰ ਪਿਛਾਂ ਜਗ੍ਹਾ ਦਿੱਤੀ ਜਾਵੇ, ਇੱਕ ਸਾਡੀ ਆ ਸਾਰੀ ਫਸਲ ਦਾ ਨੁਕਸਾਨ ਇਹ ਸਾਨੂੰ ਮੌਕੇ ਤੇ ਵੀ ਗਰਦੌਰੀ ਕਰਦਾ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਨੇ ਸਾਡੀਆਂ ਮੰਗਾਂ ਮੰਨੀਆਂ ਨੇ, ਹੁਣ ਅੱਗਾਂ ਵੇਖੋ ਸਾਡਾ ਕੀ ਕਰਦੇ।
ਜਿੱਦੇ ਸਿਹਤ ਮੰਤਰੀ ਆਇਆ ਸੀ ਉਹਦੇ ਤੁਹਾਡੇ ਪਿੰਡ ਥੋੜੀ ਗਰਮਾ ਗਰਮੀ ਵੀ ਹੋਈ ਸੀ, ਉਹ ਕੀ ਚੱਕਰ ਹੋ ਗਿਆ ਸੀ?
ਉਹ ਭਾਜੀ ਉਹ ਮੈਨੂੰ ਤਾਂ ਮੈਂ ਤਾਂ ਆਪਣੇ ਪਿੱਛੇ ਕੋਈ ਬਾਹਰ ਦੇ ਬੰਦੇ ਸੀ, ਆਪਣੇ ਨਹੀਂ ਸੀ।
ਕੋਈ ਬਾਹਰ ਦਾ ਪਿੰਡ ਦਾ ਬੰਦਾ ਸੀ। ਉਹਨੇ ਬਾਹਰ ਦੇ ਪਿੰਡ ਦੇ ਨੇ ਅੱਗੋਂ ਰੇਹੜੀ ਲਾਤੀ, ਥੋੜਾ ਜਿਹਾ ਨੁਕਸਾਨ ਜ਼ਿਆਦਾ ਉਹਨੇ ਕਰਤਾ ਹੈ ਨਾ, ਸਾਡਾ ਪੈ ਗਿਆ ਟੈਂਡੀ ਵਾਲਾ ਪਿੰਡ ਗੰਦਾ ਹੈ। ਬਾਕੀ ਅਸੀਂ ਆਦੇ ਮਨ ਉਹਨਾਂ ਨੂੰ ਫੁੱਲਾਂ ਤਰਚਾਈ ਫਿਰੇ, ਪਰ ਜਦੋਂ ਬਾਹਰ ਦਾ ਬੰਦਾ ਕੋਈ ਵੀ ਹੈ ਨੁਕਸਾਨ ਕਰੇ ਨਾ ਤੇ ਬੰਦਾ ਕੁਝ ਨਹੀਂ ਕਰ ਸਕਦਾ। ਉਹਨੇ ਮਾਹੌਲ ਖਰਾਬ ਕੀਤਾ ਹੈ ਤੇ
ਕਿਉਂ ਮਾਹੌਲ ਖਰਾਬ ਹੋ ਗਿਆ।
ਹੂੰ
ਸਾਡੇ ਦਾ ਅਸਰ ਪੈ ਗਿਆ ਹੈ। ਅਸੀਂ ਤੇ ਇਹੋ ਗੁਜ਼ਾਰਿਸ਼ ਕਰਨੇ ਵੀ ਜਿਹੜੀ ਇਹ ਆਏ ਨੇ ਰਣਵੀਰ ਸਿੰਘ ਭੁੱਲਰ ਜੀ ਹੈ, ਉਹ ਸਾਡੀ ਨਾ ਬੇਨਤੀ ਸੁਣੇ ਤੇ ਦੁਬਾਰਾ ਵੀ ਆਉਣ
ਭੁੱਲਰ, ਹਾਂ, ਦੁਬਾਰਾ ਤੇ ਦੁਬਾਰਾ ਵੀ ਆਉਣਾ।
ਹੂੰ
ਤੇ ਅਸੀਂ ਤਾਂ ਹੱਥ ਜੋੜ ਤੋਂ ਉਹਨਾਂ ਅੱਗੇ ਬੇਨਤੀ ਕਰਨੇ ਆ।
ਹੁਣ ਆ ਬੰਨ ਵੀ ਹਲੇ ਹੋਰ ਤੁਹਾਨੂੰ ਪੱਕਾ ਕਰਨਾ ਪਊਗਾ। ਚਲੋ ਇਸ ਸਾਲ ਜੋ ਨੁਕਸਾਨ ਹੋਇਆ, ਅੱਗੇ ਤੋਂ ਇਸ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਜਿਵੇਂ ਜਿਵੇਂ ਅੱਗੇ ਨੂੰ ਇਹ ਬੰਨ ਪੂਰਨਾ ਪਊਗਾ।
ਭਾਜੀ ਇਹ ਅਸੀਂ ਬੰਨ ਨਹੀਂ ਕਹਿੰਦੇ, ਅਸੀਂ ਆਨੇ ਆ ਗੱਟਿਆਂ ਦੀ ਬਜਾਏ ਨਾ ਇੱਥੇ ਕੋਈ
ਪੱਥਰਾਂ ਦੀ।
ਪੱਕੀ ਨੋਚ ਬਣ ਜਾਵੇ।
ਪੱਥਰ ਦੀ ਨੋਚ ਵੱਜੇ ਜੋ ਤਾਂ ਜੋ ਸਾਡਾ ਨੁਕਸਾਨ ਹਟ ਸਕਦਾ।
ਹੂੰ
ਇਹ ਗੱਟੇ ਤਾਂ ਭਾਜੀ ਵੇਖੋ ਧੁੱਪ ਪਈ ਜਾਂ ਕਿੱਦਾਂ ਵੀ ਫਟ ਜਾਣੇ ਆ।
ਫਟ ਜਾਣੇ ਆ ਤਾਂ ਮਿੱਟੀ ਆ। ਹੂੰ ਟੈਂਪਰੇਰੀ ਇਹ ਤਾਂ।
ਇਹ ਤੇ ਇੱਕ ਨਾਰਮਲੀ ਟੈਂਪਰੇਰੀ ਆ, ਰੋਕਣ ਵਾਸਤੇ ਵੀ ਅੱਗੇ ਦਰਿਆ ਨਾ ਵਧੇ।
ਹੂੰ।
ਅਸੀਂ ਕਹਿੰਦੇ ਸਰਕਾਰ ਅੱਗੇ ਵੀ ਨੋਚ ਵੱਜੀ ਜਾਵੇ, ਪੱਕੀ ਬਣੇ, ਵੀ ਤਾਂ ਇਹ ਰੋਕ ਸਕਦਾ, ਉੱਦਾਂ ਨਹੀਂ ਰੋਕ ਸਕਦਾ ਜੀ।
ਹੂੰ ਤੇ ਨੋਚ ਤਾਂ ਜਿਹੜੀ ਹੈਗੀ ਆ ਪੱਥਰਾਂ ਦੀ ਆਪਾਂ ਵੇਖਦੇ ਆ ਰਹੇ ਹਾਂ, ਸੁਲਤਾਨਪੁਰ ਲੋਧੀ ਤੋਂ ਲੈ ਕੇ ਤੇ ਇੱਥੋਂ ਤੱਕ ਜਿੰਨੇ ਬੰਨ ਟੁੱਟੇ ਆ ਉਹ ਸਾਰੇ ਕੱਚੇ ਹੀ ਸੀਗੇ, ਹਾਲੇ ਤੱਕ ਸਰਕਾਰਾਂ ਤੋਂ ਅਠੱਤਰ ਉਣਹੱਤਰ ਸਾਲਾਂ 'ਚੋਂ ਪੱਕੇ ਨਹੀਂ ਹੋਏ ਹੈਗੇ।
ਅਸੀਂ ਤਾਂ ਇਹ ਸਰਕਾਰ ਅੱਗੇ ਵੀ ਇਹ ਗੁਜ਼ਾਰਿਸ਼ ਕਰਨੇ, ਸਰਕਾਰ ਕੀ ਕੁਛ ਨਹੀਂ ਕਰ ਸਕਦੀ, ਹਰੇਕ ਕੁਛ ਕਰ ਸਕਦੀ ਹੈ, ਪਰ ਜੇ ਗੌਰ ਕਰੇ ਤਾਂ।
ਹੂੰ ਹਾਂਜੀ, ਤੁਸੀਂ ਕੀ ਕਹਿੰਦੇ ਸੀ ਵੀਰੇ?
ਤੇਈ ਤੋਂ ਬਾਅਦ ਇਹ ਨੋਚਾਂ ਬਣ ਸਕ ਬਣ ਜਾਂਦੀਆਂ ਤਾਂ ਇੰਨਾ ਨੁਕਸਾਨ ਨਹੀਂ ਹੋਣਾ ਸੀ।
ਹੂੰ
ਤੇਈ ਵਿੱਚ ਜਦੋਂ ਹੜ੍ਹ ਆਇਆ ਸੀ, ਉਹਦਾ ਤਕਰੀਬਨ ਕੋਈ ਚਾਰ ਕਨਾਲਾਂ, ਦੋ ਕਨਾਲਾਂ ਕ ਕਟੀਚੀ ਜ਼ਮੀਨ।
ਹੂੰ
ਉਸ ਤੋਂ ਬਾਅਦ ਜੇ ਸਰਕਾਰ ਚਾਹੁੰਦੀ ਤਾਂ ਨੋਚਾ ਬਣਾ ਦਿੰਦੀ ਤਾਂ ਇੰਨਾ ਨੁਕਸਾਨ ਨਹੀਂ ਹੋਣਾ ਸੀ।
ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹਾਂ ਤੋਂ ਸਰਕਾਰ ਨੇ ਕੋਈ ਸਿੱਖਿਆ ਨਹੀਂ ਲੈਤੀ, ਕਿਉਂਕਿ ਐਤਕੀ ਜਦੋਂ ਹੜ੍ਹ ਆਉਣ ਤੋਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਮੰਤਰੀ ਨੇ ਆਪ ਖੁਦ ਖੜ੍ਹ ਕੇ ਕਿਹਾ ਸੀ, ਕਹਿੰਦੇ ਵੀ ਸਾਡੀ ਪੂਰੀ ਤਿਆਰੀ ਆ, ਜੇ ਕਿਸੇ ਤਰ੍ਹਾਂ ਦੀ ਕੋਈ ਹੜ੍ਹਾਂ ਵਾਲੀ ਸਥਿਤੀ ਬਣਦੀ ਹੈ ਤਾਂ ਅਸੀਂ ਪੂਰੇ ਤਿਆਰ ਆ, ਸਾਡੇ ਕੋਲ ਸਾਰੇ ਪ੍ਰਬੰਧ ਨੇ। ਪਰ ਪ੍ਰਬੰਧ ਕੀ ਹੋਏ ਆ, ਮੇਰੇ ਨਾਲੋਂ ਵੱਧ ਤੁਸੀਂ ਝੱਲਿਆਗਾ।
ਭਾਜੀ ਹੁਣ ਵੇਖੋ ਸਰਕਾਰਾਂ ਦੇ ਅੱਗੇ ਅਸੀਂ ਕਿਵੇਂ ਦੋਸ਼ ਆਏ ਸੀ, ਕਿਹੜਾ ਪਾਣੀ ਹੈ, ਬਾਰਿਸ਼ਾਂ ਦਾ ਪਾਣੀ ਹੈ, ਨਾ ਕੋਈ ਭਗਵੰਤ ਮਾਨ ਦਾ ਆਪਦਾ ਪਾਣੀ ਹੈ, ਨਾ ਕਿਸੇ ਦਾ ਪਾਣੀ ਹੈ, ਇਹ ਬਾਰਿਸ਼ਾਂ ਦਾ ਪਾਣੀ ਹੈ, ਕੁਦਰਤੀ ਕਹਿਰ ਹੈ।
ਹੂੰ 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 ਹੂੰ
ਅੱਜ ਉਹਨਾਂ ਦੀ ਸਰਕਾਰ ਵੇਲੇ, ਕੱਲ੍ਹ ਨੂੰ ਹੋਰ ਕਿਸੇ ਦੀ ਸਰਕਾਰ ਵਿੱਚ ਹੋ ਸਕਦਾ ਹੈ।
ਹੂੰ
ਇਹ ਸੀਨ ਕਈਆਂ ਸਰਕਾਰਾਂ ਦੇ ਵਿੱਚ ਹੋਇਆ ਪਰ ਕਿਸੇ ਕੋਲੋਂ ਹੀ ਨਹੀਂ ਹੋਇਆ।
ਹੂੰ ਹੂੰ
ਉਹਨਾਂ ਦਾ ਬਹੁਤ ਪ੍ਰਬੰਧ ਕੀਤੇ ਆ, ਤਕਰੀਬਨ ਸਾਡੇ ਜਿੰਨੇ ਵੀ ਬਾਲ ਬੱਚੇ ਸੀਗੇ ਸਾਨੂੰ ਉੱਥੇ ਪੜ੍ਹਾਉਂਦੇ ਸੀ ਕਿਤਾਬਾਂ ਦੇ। ਹੁਣ ਕਹਿੰਦੇ ਸਾਰੀ ਫੀਸ ਮਾਫ ਕਰਾਂਗੇ, ਜਿੰਨਾ ਵੀ ਹੋ ਸਕਿਆ ਕਰਾਂਗੇ ਅਸੀਂ।
ਤੁਹਾਡੇ ਆਹ ਪਿੰਡਾਂ ਦਾ ਮੈਂ ਹਾਲ ਵੇਖਿਆ ਗਾ, ਜਿਹੜੇ ਪੁਲ ਤੋਂ ਇੱਧਰ ਆਉਂਦੇ ਹੋ ਤੁਸੀਂ, ਇੱਧਰ ਤਾਂ ਐਂ ਲੱਗਦਾ ਜਿਵੇਂ ਤੁਸੀਂ ਪੰਜਾਬ ਦੇ ਪਿੰਡ ਹੁੰਦੇ ਨਹੀਂ, ਕੋਈ ਤੁਹਾਡਾ ਵਿਕਾਸ ਨਹੀਂ ਹੋਇਆ, ਕੋਈ ਕਿਸੇ ਪੱਖੋਂ ਵੀ ਤੁਸੀਂ ਅੱਗੇ ਨਹੀਂ ਹੈਗੇ।
ਭਾਜੀ ਵਿਕਾਸ ਕੀ ਕਰ ਕਰ ਸਰਕਾਰ ਕਰੇ, ਦੋ ਸਾਲਾਂ ਬਾਅਦ ਪਾਣੀ ਆ ਜਾਂਦਾ, ਜਿਹੜਾ ਬਣਿਆ ਪੁੱਤਰਾ ਉਹ ਵੀ ਰੋੜ ਕੇ ਲੈ ਜਾਂਦਾ, ਵਿਕਾਸ ਕੋਈ ਨਜ਼ਰ ਆਉਂਦਾ ਹੀ ਨਹੀਂ ਸਾਡੇ।
ਹੂੰ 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 ਕਿਸ਼ਤੀਆਂ ਵਗੈਰਾ ਵੀ ਹੋਣੀਆਂ ਚਾਹੀਦੀਆਂ ਤੁਹਾਡੇ ਕੋਲੇ, ਹੈਗੀਆਂ ਨੇ?
ਹਾਂ ਕਿਸ਼ਤੀਆਂ ਹੈਗੀਆਂ ਭਾਜੀ, ਦਿੱਤੀਆਂ ਦਿੱਤੀਆਂ ਕਿਸ਼ਤਾਂ ਵੀ।
ਤੁਹਾਡੀਆਂ ਆਪਦੀਆਂ ਨੇ ਕਿ ਸਰਕਾਰ ਦੇ?
ਨਹੀਂ ਨਹੀਂ ਸਰਕਾਰ ਨੇ ਦਿੱਤੀਆਂ ਸੀ, ਇਹ ਬੇੜਾ ਵੀ ਦਿੱਤਾ ਹੋਇਆ ਹੈ।
ਹੂੰ ਜੀ, ਜ਼ਰੂਰ।
ਹਾਂਜੀ।
ਇੱਧਰ ਥੋੜ੍ਹੀ ਅੱਗੇ ਨਜ਼ਰ ਮਾਰ ਲਈਏ, ਕਿਉਂਕਿ ਇਹ ਟੈਂਪਰੇਰੀ ਤੌਰ 'ਤੇ ਗੱਟੇ ਲਾ ਕੇ ਬੰਨ੍ਹ ਪੂਰਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਸਤਲੁਜ ਨੇ ਆਪਦਾ ਰਾਹ ਬਣਾ ਲਿਆ, ਕਿਉਂਕਿ ਇਹ ਇੱਥੇ ਜਿਹੜਾ ਹੈਗਾ ਛੋਟਾ ਛੋਟੀ ਜਿਹੀ ਨਦੀ ਉਹ ਕਹਿ ਸਕਦੇ ਹਾਂ ਆਪਾਂ, ਨਹਿਰ ਟਾਈਪ ਸੀ ਇੱਥੇ, ਪਰ ਅਸਲ ਦਰਿਆ ਜਿਹੜਾ ਹੈਗਾ ਆ ਜਿਹੜੇ ਬੂਟੇ ਦੇਖ ਰਹੇ ਹੋ ਇਸ ਤੋਂ ਉਧਰਲੇ ਸਾਈਡ ਆ। ਪਰ ਹੁਣ ਜਿਹੜਾ ਹੈਗਾ ਇਹ ਲੱਗਦਾ ਵੀ ਅਸਲ ਦਰਿਆ ਸਤਲੁਜ ਇੱਥੇ ਆ, ਚਾਲੀ ਪੰਜਾਹ ਫੁੱਟ ਥੱਲੇ ਡੂੰਘਾ ਗਾ। ਤੇ ਇਹ ਪਿੰਡ ਟੇਂਡੀ ਵਾਲਾ ਪੂਰੀ ਬੁਰੀ ਤਰ੍ਹਾਂ ਜਿਹੜਾ ਇੱਥੇ ਇਹਨਾਂ ਦਾ ਜੀ ਇੱਥੇ ਜਿਹੜਾ ਹੈਗਾ ਗਾ ਘਰ ਸੀ, ਇੱਥੇ ਜਿਹੜੇ ਕਮਰੇ ਸੀ, ਕਿਉਂਕਿ ਮੇਰੇ ਯਾਦ ਆ ਕਿ ਇੱਕ ਵਾਰ ਅਸੀਂ ਇੱਥੋਂ ਦੀ ਲੰਘੇ ਸੀ, ਪਰ ਹੁਣ ਇੱਥੋਂ ਦੀ ਕੁਛ ਵੀ ਨਹੀਂ ਪਤਾ ਲੱਗਦਾ ਵੀ ਇੱਥੇ ਕੀ ਹੈ ਕੀ ਨਹੀਂ।
ਭਾਜੀ ਆਪਣਾ ਕਮਰਾ ਇੱਥੇ ਡਿੱਗਾ ਹੈ, ਕਮਰਾ ਕਸ਼ਮੀਰ ਸਿੰਘ ਦਾ ਡਿੱਗਾ ਸੀ, ਇਹ ਵੀ ਬੋਲ ਕਸ਼ਮੀਰ ਸਿੰਘ ਦਾ ਸੀ। ਆਹ ਦੇਖੋ ਕਮਰਾ ਡਿੱਗਾ ਹੈ।
ਬੇਸ਼ੱਕ ਇਹ ਟੈਂਪਰੇਰੀ ਤੌਰ 'ਤੇ ਪੂਰਨ ਦੀ ਕੋਸ਼ਿਸ਼ ਕੀਤੀ ਆ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਪਿੰਡ ਟੇਂਡੀ ਵਾਲਾ ਤੋਂ, ਜਿੱਥੇ ਸਤਲੁਜ ਨੇ ਆਪਦਾ ਰਾਹ ਆਪਣੇ ਆਪ ਬਣਾ ਲਿਆ, ਆਪਣੇ ਆਪ ਜਿਹੜਾ ਹੈਗਾ ਸਤਲੁਜ ਦਰਿਆ ਉਧਰੋਂ ਇੱਧਰ ਨੂੰ ਆ ਗਿਆ। ਸੋ ਇਹ ਤਸਵੀਰਾਂ ਨੇ, ਕੈਮਰਾਮੈਨ ਕੁਲਜੀਤ ਨਾਲ ਪਿੰਡ ਟੇਂਡੀ ਵਾਲਾ ਤੋਂ ਮੈਂ ਹਰਜਿੰਦਰ ਸਿੱਧੂ।